ਭਾਰਤ ਪਾਕਿਸਤਾਨ ਬਾਰਡਰ ਦੇ ਉੱਤੇ ਇਹ ਵਸਿਆ ਹੋਇਆ ਪਿੰਡ, ਜਿੱਥੇ ਮਹਾਰਾਜ ਦੇ ਦੋ ਪਾਵਨ ਸਰੂਪ ਜਿਹੜੇ ਆ ਹੁਣ ਬਾਹਰ ਲਿਜਾਏ ਜਾਣਗੇ ਇਸ ਗੁਰਦੁਆਰਾ ਸਾਹਿਬ ਤੋਂ। ਸੋ ਮਰਿਆਦਾ ਦੇ ਮੱਦੇਨਜ਼ਰ ਜਿਹੜੀ ਕਿਸ਼ਤੀ ਦੀ ਜਿਹੜੀ ਸਫਾਈ, ਸੁਚਮਤਾ ਜਿਹੜੀ ਆ, ਜਿੰਨੀ ਹੋ ਸਕੇ
ਥੱਲੇ ਪੋਚਾ ਲਾ ਦੇਣੀ ਵੀਰੇ, ਲਿਆਂਦਾ ਪੋਚਾ ਕੋਈ?
ਉਹਨਾਂ ਕੀਤਾ ਜਾ ਰਿਹਾ ਹੈ। ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਹ ਇੱਥੋਂ ਸੌ ਮੀਟਰ ਬਾਰਡਰ ਹੈ ਤੇ ਗੁਰਦੁਆਰਾ ਸਾਹਿਬ ਚੜ੍ਹਦੇ ਪੰਜਾਬ ਦਾ ਇਸ ਪਾਸੇ ਨੂੰ ਅੰਤਿਮ ਗੁਰਦੁਆਰਾ ਸਾਹਿਬ ਆ। ਸੋ ਸੇਵਾਦਾਰ ਸਫਾਈ ਕਰਦੇ ਹੋਏ। ਸਾਰੀ ਜਿਹੜੀ ਸੇਵਾਦਾਰਾਂ ਦੀ ਟੀਮ ਆ ਪਹੁੰਚੀ ਹੋਈ ਆ।
ਚਰਨਾਂ ਤੇ ਆਵੇ ਤਾਂ ਸਭ ਥਾਈਂ ਸਹਾਇ ਦਸਵੀਂ ਪਾਤਸ਼ਾਹ ਸਹਾਇ, ਸਭ ਥਾਈਂ ਸਹਾਇ। ਹਾਜ਼ਰਾ ਹਜੂਰ ਸਰਬ ਕਲਾ ਭਰਪੂਰ। ਧੁਰ ਕੀ ਬਾਣੀ ਆਈ ਤਿਨ ਸਗਲੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਅੱਠੀਆਂ ਜਪੀਆਂ ਤਪੀਆਂ, ਜਿੰਨਾ ਬੜੀਆਂ ਚਰਖੜੀਆਂ ਚੜ੍ਹੇ, ਤਨ ਆਰਿਆਂ ਨਾਲ ਜਰਾਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਾ ਗਿਆਨ ਰੱਖ ਕੇ ਬੋਲੋ ਜੀ ਵਾਹਿਗੁਰੂ ਸ੍ਰੀ ਵਾਹਿਗੁਰੂ। ਬੋਲੋ ਜੀ ਵਾਹਿਗੁਰੂ ਸ੍ਰੀ ਵਾਹਿਗੁਰੂ। ਤੇਰੇ ਸਿੱਖਾਂ ਨੂੰ ਸਿੱਖੀ ਦਾਨ, ਰਹਿ ਦਾਨ, ਵਿਵੇਕ ਦਾਨ ਸਾਰਾ ਦਾਨਾ ਸਿਰ ਦਾਨ ਸ੍ਰੀ ਅੰਮ੍ਰਿਤਸਰ ਜੀ ਦੀ। ਤੇਰੇ ਸਿੱਖਾਂ ਦਾ ਮਾਨੀ ਮਤ ਉੱਚੀ ਮਤ ਭਗਤਾ ਰੱਖ ਆਵੇ ਗੁਰੂ ਏਕਾਰ ਪੁਰਖ ਆਪਣੇ ਬੰਦੀ ਸਦਾ ਸਹਾਇ ਤਾਰ ਬਚਾਏ ਨਾਮ ਜੈਕਾਰ ਜਾਓ ਸੱਚੀ ਪਾਤਸ਼ਾਹ। ਐਸ ਵੇਲੇ ਸੰਗਤ ਹਾਜ਼ਰੀ ਸੱਚੀ ਪਾਤਸ਼ਾਹ ਦੇ ਸਿਧਾਰਥ ਗਿਆਨ ਬਿਰਾਜਮਾਨ ਹੋ, ਉੱਥੇ ਉੱਚੀਆਂ ਥਾਵਾਂ ਤੇ ਪਹੁੰਚੋ। ਇਹਨਾਂ ਪਰਿਵਾਰਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਸਮੂਹ ਸੰਗਤ ਸ਼ਰਧਾ ਭਾਵਨਾ ਤੇ ਪਿਆਰ ਜਿਹੜਾ ਗੁਰੂ ਸਾਹਿਬ ਲਈ। ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ। ਮਹਾਰਾਜ ਦੇ ਜਿਹੜੇ ਪ੍ਰਕਾਸ਼ ਆ ਜੀ, ਮਹਾਰਾਜ ਦੇ ਸਰੂਪ ਜਿਹੜੇ ਲੈ ਕੇ ਆਏ ਜਾ ਰਹੇ ਆ ਬਾਰਡਰ ਦੇ ਨਜ਼ਦੀਕ ਪਿੰਡ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ। ਸਤਿ ਸ੍ਰੀ ਅਕਾਲ।
ਆਪ ਇਹ ਦੋਨੋਂ ਗੁਲਾਬੇ ਨੇ ਜੀ।
ਸਤਨਾਮ ਵਾਹਿਗੁਰੂ।
ਹਾਲ।